ਕਿ ਜਿਨ੍ਹਾਂ ਸਾਡੇ ਮੰਦੜੇ ਹਾਲ ਕੀਤੇ, ਉਹਨਾਂ ਮੁੜ ਕੇ ਨਹੀਂ ਲਈ ਸਾਰ ਦੋਸਤੋ। ਜਿਨ੍ਹਾਂ ਸਾਡੇ ਮੰਦੜੇ ਹਾਲ ਕੀਤੇ, ਉਹਨਾਂ ਮੁੜ ਕੇ ਨਹੀਂ ਲਈ ਸਾਰ ਦੋਸਤੋ। ਮਜਬੂਰੀ ਵਿੱਚ ਧਰਨੇ ਤੇ ਬੈਠਣਾ ਪਿਆ, ਕਿਉਂਕਿ ਰੋਜ਼ ਰੋਜ਼ ਖਰਾਬ ਹੋ ਰਿਹਾ ਹੈ ਵਪਾਰ ਦੋਸਤੋ। ਪਰ ਬਚ ਕੇ ਸਾਜ਼ਿਸ਼ ਘੜਤਾ ਲੋਕ, ਸ਼ਰਾਰਤੀ ਲੋਕ ਸਾਜ਼ਿਸ਼ਾਂ ਘੜਨਗੇ, ਬੇਵਫਾ ਬੇਗੈਰਤ ਖੁਦ ਨੂੰ ਸਾਬਤ ਕਰਨਗੇ ਵਫਾਦਾਰ ਦੋਸਤੋ, ਖੁਦ ਨੂੰ ਸਾਬਤ ਕਰਨਗੇ ਵਫਾਦਾਰ ਦੋਸਤੋ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ railway road ਤੇ ਮੌਜੂਦ ਹਾਂ ਔਰ ਇਹ ਸਾਡੇ ਸਾਰੇ ਪਰਿਵਾਰਕ ਜੀ ਇੱਥੇ ਮੌਜੂਦ ਨੇ। ਔਰ ਦਿੱਕਤ ਪਰੇਸ਼ਾਨੀ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸ਼ੁੱਕਰਵਾਰ ਵੀ ਧਰਨਾ ਲਗਾਇਆ ਸੀ, ਲੇਕਿਨ ਬੜੀ ਹੀ ਮੰਦਭਾਗੀ ਗੱਲ ਹੈ ਕਿ ਕੋਈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵੀ ਸ਼ਹਿਰ ਦਾ ਨੁਮਾਇੰਦਾ ਇਹਨਾਂ ਕੋਲ ਨਹੀਂ ਪਹੁੰਚਿਆ ਇਹਨਾਂ ਦਾ ਪੱਖ ਲੈਣ ਲਈ। ਲੇਕਿਨ ਉਸ ਤੋਂ ਬਾਅਦ ਫਿਰ ਇਹਨਾਂ ਨੇ ਫੈਸਲਾ ਸੀ ਅੱਕ ਕੇ, ਥੱਕ ਕੇ, ਪੱਕ ਕੇ, ਮੁਸ਼ਕਲਾਂ ਨੂੰ ਤਲੀ ਤੇ ਰੱਖ ਕੇ ਇੱਕ ਵਾਰ ਫਿਰ ਤੋਂ ਇਹ ਇੱਥੇ ਮਜਬੂਰੀ 'ਚ ਖੜੇ ਨੇ, ਕਿਉਂਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵੀ ਸ਼ਹਿਰ ਦਾ ਨੁਮਾਇੰਦਾ ਇਹਨਾਂ ਦੀ ਗੱਲ ਸੁਣਨ ਨਹੀਂ ਆਇਆ। ਬਹੁਤ ਹੀ ਸਤਿਕਾਰਯੋਗ ਸਾਰੇ ਸ਼ਹਿਰ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਜਿਹੜੀਆਂ ਮੁਅੱਜ਼ਜ਼ ਸ਼ਖਸੀਅਤਾਂ ਨੇ ਇੱਥੇ ਮੌਜੂਦ ਨੇ, ਗੁਲਾਟੀ ਸਾਹਿਬ ਨੇ, ਚਿੰਟੂ ਅਰੋੜਾ ਜੀ ਨੇ, ਪੁਰੀ ਸਾਹਿਬ ਨੇ, ਹੋਰ ਬਹੁਤ ਸਤਿਕਾਰਯੋਗ ਸ਼ਖਸੀਅਤ ਇੱਥੇ ਮੌਜੂਦ ਨੇ, ਸਾਰੇ ਸਾਨੀ ਸਾਹਿਬ ਇੱਥੇ ਮੌਜੂਦ ਨੇ। ਔਰ ਸਭ ਤੋਂ ਖਾਸ ਗੱਲ ਆ ਸਾਡਾ ਵੀਰ ਦੇਖੋ, ਇਹ ਵੀ ਪ੍ਰੋਟੈਸਟ 'ਚ ਆਇਆ, ਤੁਸੀਂ ਹਾਲਾਤ ਸਮਝ ਸਕਦੇ ਹੋ।
ਆ ਵੀਰ ਦੀ ਸ਼ਲਾਘਾ ਕਰਨੀ ਬਣਦੀ ਆ, ਇੱਕ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਉਹ ਸਾਡਾ ਸਾਥ ਦੇ ਰਿਹਾ। ਬਾਕੀ ਉਹਨੂੰ ਸ਼ਰਮ ਚਾਹੀਦੀ ਆ। ਬਸ ਮੈਂ ਤਾਂ ਇਹੀ ਕਹੂੰਗਾ, ਬਾਕੀ ਜਿਹੜੇ ਤੰਦਰੁਸਤ ਆ ਉਹਨਾਂ ਨੂੰ ਸ਼ਰਮ ਚਾਹੀਦੀ। ਇੱਕ ਬੰਦਾ ਸਾਡੇ ਨਾਲ ਖੜਾ ਆ, ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਬੰਦੇ ਦਾ।
ਔਰ ਗੁਲਾਟੀ ਸਾਹਿਬ ਦੇਖੋ ਕਿ ਦਿਲ ਤੇ ਫੋਟੋ ਕਿਹਦੀ ਹੈ?
ਦਿਲ ਤੇ ਫੋਟੋ ਦੇਖ ਲਓ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ, ਉਹਦੇ ਵਾਰਿਸ ਆ ਆਪਾਂ, ਤੇ ਹਾਲ ਸਾਡਾ ਦੇਖ ਲਓ।
ਸ਼ਹੀਦ ਆਜ਼ਮ।
ਸ਼ਹੀਦ ਆਜਮ ਭਗਤ ਸਿੰਘ ਦੇ ਵਾਰਿਸ ਹੋਣ ਦੇ ਬਾਵਜੂਦ ਵੀ ਅਸੀਂ ਆਪਣਾ ਹੱਕ ਮੰਗਣ ਮੰਗਦੇ ਆ, ਪਰ ਸਾਨੂੰ ਹੱਕ ਮਿਲ ਨਹੀਂ ਰਿਹਾ।
ਅੱਛਾ, ਸਭ ਤੋਂ ਬੜੀ ਨਮੋਸ਼ੀ ਵਾਲੀ ਗੱਲ, ਬਹੁਤ ਲੋਕਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਪਰਦੇਸਾਂ ਤੋਂ ਵੀ ਗੱਲ ਕੀਤੀ, ਉਹ ਕਹਿੰਦੇ ਕਿ ਸ਼ਹਿਰ ਵਾਸੀ ਆਪਣੇ ਹੱਕ ਲਈ ਬੈਠੇ ਸੀ, ਲੇਕਿਨ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ, ਕੋਈ ਸ਼ਹਿਰ ਦਾ ਨੁਮਾਇੰਦਾ ਨਹੀਂ ਆਇਆ। ਬੜੀ ਨਮੋਸ਼ੀ ਵਾਲੀ ਗੱਲ ਹੈ ਉਹਨਾਂ ਲਈ।
ਬਿਲਕੁਲ, ਦੇਖੋ ਜੀ, ਅਸੀਂ ਉਸ ਸੈਟਰਡੇ ਵੀ ਅਸੀਂ ਧਰਨਾ ਲਾਇਆ ਸੀਗਾ, ਪਰ ਸਾਡੇ ਕੋਲ ਕੋਈ ਵੀ ਨਹੀਂ ਆਇਆ, ਨਾ ਪ੍ਰਸ਼ਾਸਨ ਦਾ ਬੰਦਾ, ਨਾ ਸਾਡੇ ਕੋਲ ਪੋਲੀਟੀਕਲ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ। ਆਪਣਾ ਫਰਜ਼ ਵੀ ਨਹੀਂ ਪੂਰਾ ਕੀਤਾ, ਇੱਕ ਫਾਰਮੈਲਿਟੀ ਉਹ ਲਾਲੀਪੌਪ ਹੀ ਦੇਣੇ ਆਉਂਦੇ, ਕੋਈ ਆਂਦਾ ਤਾਂ ਸਹੀ, ਕੋਈ ਵੀ ਨਹੀਂ ਆਇਆ। ਇਸੇ ਕਰਕੇ ਸਾਡਾ ਮਕਸਦ ਦੇਖੋ ਜੀ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ ਹੈ। ਅਸੀਂ ਡੀਸੀ ਸਾਹਿਬ ਕੋਲ ਜਾਣਾ, ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣਾ ਵੀ ਅਸੀਂ ਬਹੁਤ ਪਰੇਸ਼ਾਨ ਆ, ਜਿਹੜਾ ਵਪਾਰਿਕ ਵਪਾਰੀ ਆ ਬਹੁਤ ਪਰੇਸ਼ਾਨ ਆ, ਆਉਣ ਜਾਣ ਵਾਲਾ ਜਿਹੜਾ ਬਹੁਤ ਪਰੇਸ਼ਾਨ ਆ, ਸੱਟਾਂ ਚੋਟਾਂ ਲੱਗਦੀਆਂ, ਬਹੁਤ ਨੁਕਸਾਨ ਹੋ ਰਹੇ ਆ। ਡੀਸੀ ਸਾਹਿਬ ਕੋਲ ਪਾਵਰ ਹੈ, ਡੀਸੀ ਸਾਹਿਬ ਉਹਨਾਂ ਨੂੰ ਦੋਨਾਂ ਪੋਲੀਟੀਕਲ ਮੈਂਬਰਾਂ ਨੂੰ ਬੁਲਾਉਣ, ਜੇ ਉਹਨਾਂ ਦਾ ਕੋਈ ਆਪਸ ਦਾ ਮਸਲਾ ਉਹਨਾਂ ਨੂੰ ਬੈਠ ਕੇ ਉਹਨਾਂ ਦਾ ਸੋਲਵ ਕਰਾਉਣ। ਇਹ ਡੀਸੀ ਸਾਹਿਬ ਦਾ ਹੈਗਾ, ਡੀਸੀ ਸਾਹਿਬ ਕੋਲ ਆਰਡਰ ਹੈਗੇ, ਹੁਕਮ ਹੈਗੇ ਆ, ਉਹ ਆਪਣੇ ਆਪਣੇ ਰਾਏ ਦੇ ਕੇ ਉਹਨਾਂ ਨੂੰ ਆਪਣੇ ਕਿਸ ਤਰ੍ਹਾਂ ਸੋਲਵ ਕਰਾਉਣ, ਜੇ ਉਹਨਾਂ ਕੋਲ ਮਸਲਾ ਕਿਸ ਤਰ੍ਹਾਂ ਉਹਨਾਂ ਨੂੰ ਬੈਠ ਕੇ ਸੌਰਟ ਆਊਟ ਕਰਾਉਣ।
ਗੁਲਾਟੀ ਸਾਹਿਬ, ਇਹ ਭਾਵਨਾਵਾਂ ਦੀ ਕਦਰ ਨਹੀਂ ਹੈ। ਮੈਂ ਮੈਂ ਵੈਸੇ ਸਵਾਲ ਪੁੱਛਣਾ ਚਾਹੁੰਦਾ ਕਿ ਜਿਹੜੇ ਲੀਡਰਸ ਆ, ਇਹਨਾਂ ਭਾਵਨਾਵਾਂ ਦੀ ਕਦਰ ਨਹੀਂ ਕਰਦੇ?
ਭਾਜੀ, ਲੀਡਰ ਭਾਵਨਾਵਾਂ ਦੀ ਕਦਰ ਕਰਦੇ ਹੀ ਨਹੀਂ, ਉਹ ਕੁਰਸੀ ਦੀ ਕਦਰ ਕਰਦੇ ਆ। ਜਿੱਧਰ ਕੁਰਸੀ ਉਧਰ ਲੀਡਰ।
ਜਿੱਧਰ ਕੁਰਸੀ ਨਜ਼ਰ ਆਉਂਦੀ ਆ, ਲੀਡਰ ਉਧਰ ਹੀ ਜਾਂਦਾ ਆ। ਲੀਡਰ ਕਿਸੇ ਦੇ ਹੱਕਾਂ ਵਾਸਤੇ ਨਹੀਂ ਖੜਦਾ, ਸਿਰਫ ਪਹਿਲਾਂ ਆਪਣੇ ਲਈ, ਬਾਅਦ ਚ ਲੋਕਾਂ ਵਾਸਤੇ ਖੜਦਾ। ਪਹਿਲਾਂ ਉਹ ਆਪਣੇ ਲਈ ਖੜਦਾ। ਇਹ ਕੋਈ ਵੀ ਕਿਸੇ ਵਾ ਕਿਸੇ ਦੇ ਹੱਕ ਨਹੀਂ ਖੜਦਾ। ਜਦੋਂ ਕਿਸੇ ਦੇ ਹੱਕਾਂ ਦੀ ਵਾਰੀ ਆਉਂਦੀ ਆ, ਪਹਿਲਾਂ ਉਹ ਆਪਣਾ ਦੇਖਦੇ ਆ, ਆਪਣਾ ਬਚਾਅ ਕਰਦੇ ਆ।
ਨਿੱਜੀ ਸਵਾਰਥ, ਨਿੱਜੀ ਸਵਾਰਥ ਦੇਖਦੇ ਆ।
ਨਿੱਜੀ, ਹਾਂਜੀ, ਨਿੱਜੀ, ਪਹਿਲਾਂ ਆਪਣਾ ਨਿੱਜੀ ਸਵਾਰਥ ਦੇਖਦੇ ਆ, ਉਸ ਤੋਂ ਬਾਅਦ ਜੇ ਉਹਨਾਂ ਨੂੰ ਦੇਖਦਾ ਵੀ ਸਾਡਾ ਕੋਈ ਨਿੱਜੀ ਨੁਕਸਾਨ ਨਹੀਂ ਹੈ, ਫਿਰ ਉਹ ਤੁਹਾਡੀ ਹੈਲਪ ਕਰਦੇ, ਅਦਰਵਾਈਜ਼ ਨਹੀਂ ਕਰਦੇ ਹੈਗੇ ਉਹ।
ਅੱਛਾ, ਤੁਸੀਂ ਸਾਰਿਆਂ ਨਾਲ ਗੱਲਬਾਤ ਕਰਦੇ ਹੋ, ਮੈਂ ਦੇਖਿਆ ਤੁਸੀਂ ਸਾਰਿਆਂ ਨਾਲ ਤਾਲਮੇਲ ਬਣਾਇਆ ਹੋਇਆ। ਜਿਹੜੇ ਸਾਡੇ ਦੁਕਾਨਦਾਰ ਭਰਾ, ਇਹ ਕਹਿੰਦੇ ਕੀ ਪਏ, ਇਹਨਾਂ ਦੇ ਮਨ ਦੀ ਭਾਵਨਾ ਕੀ ਹੈ?
ਦੇਖੋ, ਜਿਹੜੇ ਹੈਗੇ ਆਪਣੇ ਦੁਕਾਨਦਾਰ ਭਰਾ ਹੈਗੇ, ਇਹਨਾਂ ਦਾ ਕੋਈ ਮਕਸਦ ਨਹੀਂ। ਇਹ ਵਿਚਾਰੇ ਵਪਾਰੀ ਬੰਦੇ ਆ, ਨਾ ਇਹ ਲੜਦੇ ਆ ਨਾ ਕੁਛ ਆ। ਅਸੀਂ ਆਪਣੇ ਹੱਕ ਲਈ ਸਾਨੂੰ ਖੜਨਾ ਤਾਂ ਪੈਣਾ ਹੀ ਆ।
ਪਰ ਇਹਨਾਂ ਨਾਲ ਜ਼ੁਲਮ ਨਹੀਂ, ਇਹਨਾਂ ਤੇ ਜ਼ੁਲਮ ਨਹੀਂ ਹੋ ਰਿਹਾ?
ਜ਼ੁਲਮ ਜ਼ੁਲਮ ਇਹ ਤੋਂ ਵੱਡਾ ਹੋਰ ਜ਼ੁਲਮ ਕੀ ਕਰਨਾ?
ਵਪਾਰ ਘਟ ਜਾਣਾ ਜ਼ੁਲਮ ਹੈ,
ਵਪਾਰ ਫੇਲ ਕਰ ਦਿੱਤਾ, ਪੱਲਿਓਂ ਪੈਸੇ ਪਾ ਕੇ ਦੁਕਾਨਾਂ ਚਲਾ ਰਹੇ ਆ, ਰੋਡ ਟੁੱਟਾ ਪਿਆ, ਲੱਤਾਂ ਆਪਣੀਆਂ ਤੜਵਾ ਰਹੇ। ਹੁਣ ਇਹ ਤੋਂ ਵੱਡਾ ਹੋਰ ਜ਼ੁਲਮ ਹੋਰ ਕੀ ਹੋ ਸਕਦਾ?
ਜ਼ੁਲਮ ਹੈ ਜਦੋਂ ਸੱਟਾਂ ਲੱਗ ਰਹੀਆਂ।
ਬਾਕੀ ਉਹ ਦੇਖੋ, ਜੇ ਜੇ ਕੋਈ ਜ਼ੁਲਮ ਦੀ ਪਰਿਭਾਸ਼ਾ ਹੋਰ ਹੈਗੀ ਤਾਂ ਮੈਨੂੰ ਪਤਾ ਨਹੀਂ, ਇਹ ਵੀ ਜ਼ੁਲਮ ਹੀ ਹੈ, ਇਹ ਤੋਂ ਵੱਡਾ ਜ਼ੁਲਮ ਨਹੀਂ ਹੈਗਾ।
ਵੱਡੀ ਗੱਲ ਹੈ।
ਬਿਲਕੁਲ, ਯੈਸ,
ਜਿਵੇਂ ਹੁਣ ਇਹ ਵਿੱਚ ਕੇ ਢਾਬੇ ਵਾਲੇ ਵੀ ਨੇ, ਬੱਚਿਆਂ ਦੇ ਖਿਡੌਣੇ ਦਾ ਸਮਾਨ ਹੈ,
ਦਰਜਾ ਬਦਰਜਾ ਸਾਰੇ ਹੀ ਹੈ ਜੀ ਵਪਾਰੀ। ਇਹਦੇ ਵਿੱਚ ਹਰ ਤਰ੍ਹਾਂ ਦਾ ਵਪਾਰੀ ਹੈ, ਕੋਈ ਕੱਪੜੇ ਦਾ, ਕੋਈ ਕੋਈ ਜੁਐਲਰੀ ਵਾਲਾ, ਕੋਈ ਮਨਿਆਰੀ ਵਾਲਾ, ਕੋਈ ਹਰ ਤਰ੍ਹਾਂ ਦੇ ਵਪਾਰੀ ਆ। ਹਰ ਇੱਕ ਇਹਦੇ ਵਿੱਚ ਪਿਸ ਰਿਹਾ, ਕਿਉਂਕਿ ਰੋਡ ਉਹ ਤਾਂ ਪਿਸ ਰਿਹਾ ਜਿਹੜਾ ਆਉਣ ਜਾਣ ਵਾਲਾ, ਜਿਹੜਾ ਮੇਨ ਰਸਤਾ ਇਹ ਆ railway road, ਬੜਾ ਪੁਰਾਣਾ ਵਪਾਰ ਦਾ ਕੇਂਦਰ ਹੈ।
ਵਪਾਰ ਦਾ ਕੇਂਦਰ।
ਇਹ ਡਾਊਨਟਾਊਨ ਹੈ, ਇਹ ਜਿਹੜਾ ਕੈਨੇਡਾ ਡਾਊਨ ਹੈ, ਡਾਊਨਟਾਊਨ ਡਾਊਨਟਾਊਨ ਕੈਨੇਡਾ ਅਮਰੀਕਾ ਬਾਹਰ ਜਾ ਕੇ ਦੇਖੋ ਕਿੱਦਾਂ ਸਾਫ਼ ਸੁਥਰੇ ਬਣੇ ਆ।
ਹਾਂ,
ਸਾਡਾ ਡਾਊਨਟਾਊਨ ਦੇਖੋ, ਇਹ ਡਾਊਨ ਹੀ ਡਾਊਨ ਜਾ ਰਿਹਾ, ਟਾਊਨ ਨਹੀਂ ਬਣ ਰਿਹਾ ਇਹਦਾ, ਇਹ ਡਾਊਨ ਹੀ ਡਾਊਨ ਜਾ ਰਿਹਾ।
ਪਰ ਇਹ ਡਾਊਨ ਜ਼ਿਆਦਾ ਹੋ ਗਿਆ। ਇਹਨੂੰ ਵੀ ਚੰਗੀ ਲੱਗੀ ਗੱਲ, ਕਹਿੰਦਾ ਡਾਊਨ ਹੀ ਡਾਊਨ ਜਾ ਰਿਹਾ, ਇਹਨੂੰ ਵੀ ਸਹੀ ਲੱਗੀ ਗੱਲ। ਇਹ ਵੀ ਵਿਰੋਧ ਪ੍ਰਗਟਾ ਰਿਹਾ। ਤੁਸੀਂ ਜੋ ਕਹਿਣਾ ਚਾਹੁੰਦੇ ਮਾੜਾ ਕਹੋ, ਸਾਨੂੰ ਭਾਵਨਾ ਪਤਾ ਲੱਗ ਜਾਣੀ। ਕੀ ਕਹਿਣਾ ਤੁਸੀਂ? ਟੋਇਆਂ ਕਰਕੇ ਤੰਗਾ ਤੰਗੀ ਆਉਂਦੀ ਆ, ਆਉਂਦੀ ਆ ਨਾ ਤੰਗੀ। ਹਾਂ, ਦੇਖੋ, ਭਗਤ ਸਿੰਘ ਨੇ ਵੀ ਕਿਹਾ ਸੀ, ਮਨੁੱਖ ਵੱਲੋਂ ਜੋ ਮਨੁੱਖ ਦੀ ਲੁੱਟ ਹੋ ਰਹੀ ਹੈ, ਜੋ ਜ਼ੁਲਮ ਹੋ ਰਿਹਾ, ਉਹਦੇ ਆਵਾਜ਼ ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ, ਤੇ ਸਾਰੇ ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਰਹੇ ਆ। ਪੁਰੀ ਸਾਹਿਬ ਨਾਲ ਵੀ ਗੱਲਬਾਤ ਕਰੂੰਗਾ, ਲੇਕਿਨ ਚਿੰਟੂ ਅਰੋੜਾ ਜੀ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਅੱਜ ਇਕੱਠੇ ਹੋਏ ਆ। ਤੁਸੀਂ ਉਸ ਦਿਨ ਗੱਲ ਕਹਿ ਦਿੱਤੀ ਸੀ ਕਿ ਕਿਉਂਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਸੀ, ਨਮੋਸ਼ੀ ਵਾਲੀ ਗੱਲ ਹੈ, ਮਾੜੀ ਗੱਲ ਹੈ। ਤੁਸੀਂ ਕਿਹਾ ਸੀਗਾ ਕਿ ਅੱਕ ਕੇ ਮਜਬੂਰ ਹੋ ਕੇ ਸੋਮਵਾਰ ਨੂੰ ਚਾਬੀਆਂ ਲੈ ਕੇ ਡੀਸੀ ਸਾਹਿਬ ਕੋਲ ਜਾਵਾਂਗੇ, ਤਾਂ ਹੁਣ ਸਾਰੇ ਦੁਕਾਨਦਾਰ ਤਿਆਰ ਆ
ਬਿਲਕੁਲ, ਚਾਬੀ ਸਾਰੇ ਦੁਕਾਨਦਾਰਾਂ ਕੋਲ ਚਾਬੀ ਹੈ, ਸਾਰਿਆਂ ਕੋਲ ਹੈਗੀ ਹੈ, ਤਿਆਰ ਹੈ। ਡੀਸੀ ਸਾਹਿਬ ਨੂੰ ਸੌਂਪ ਕੇ ਆਵਾਂਗੇ ਜੀ। ਉਹਨਾਂ ਨੂੰ ਕਹਿ ਕੇ ਆਵਾਂਗੇ ਕਿ ਸਾਡੇ ਦੁਕਾਨਦਾਰ ਬਹੁਤ ਦੁਖੀ ਆ, ਬਹੁਤ ਪਰੇਸ਼ਾਨ ਆ, ਮਿੱਟੀ ਤੋਂ ਵੀ ਦੁਖੀ ਹੋ ਗਏ ਆ, ਸੜਕ ਤੋਂ ਵੀ ਦੁਖੀ ਹੋ ਗਏ ਆ, ਲੁਧਿਆਣੇ ਜਾਣ ਵਾਲੇ ਲਾਰਿਆਂ ਤੋਂ ਵੀ ਦੁਖੀ ਹੋ ਗਏ ਆ, ਸਾਰੇ ਪਾਸੇ ਦੁਖੀ ਹੋ ਗਏ ਆ।
ਲਾਰੇ ਲਾਰਿਆਂ ਤੋਂ ਵੀ ਲੁਧਿਆਣੇ ਦੀ ਗੱਲ ਕਰ ਰਹੇ
ਸਾਰਾ ਸ਼ਹਿਰ ਲੁਧਿਆਣੇ ਨੂੰ ਕੋਈ ਜਾਂਦਾ, ਕੋਈ ਕਿੱਥੇ ਜਾਂਦਾ, ਕੋਈ ਮਰੀਜ਼ ਜਾਂਦਾ, ਕੋਈ ਟਰਾਲੀ ਵਾਲਾ ਆਉਂਦਾ, ਕੋਈ ਕਿੱਥੇ, ਕੋਈ ਜੱਟ, ਕੋਈ ਜ਼ਿਮੀਂਦਾਰ, ਬਾਹਰਲੀ ਮੰਡੀ, ਸਭ ਦੁਖੀ ਆ ਇੱਥੇ। ਕੋਈ ਸਾਰੀ ਦੁਨੀਆ ਪਰੇਸ਼ਾਨ ਆ ਇਸ ਵੇਲੇ। ਇੱਕੋ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਹੈ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਫਰਿਆਦ ਸੁਣੀ ਜਾਵੇ। ਇਹਨਾਂ ਦੀ ਆਪਸੀ ਲੜਾਈ ਨੂੰ ਲੜਾਈ ਚੱਲੀ ਜਾਣ ਦਿਓ, ਸਾਡੀ ਫਰਿਆਦ ਸੁਣ ਲਓ, ਸਾਡਾ ਮਸਲਾ ਹੱਲ ਕਰੋ।
ਜੀ। ਬਹੁਤ ਸ਼ੁਕਰੀਆ। ਪੁਰੀ ਸਾਹਿਬ ਸਾਡੇ ਨਾਲ ਨੇ, ਸਭ ਤੋਂ ਸੀਨੀਅਰ ਨੇ, ਬਹੁਤ ਹੀ ਸਤਿਕਾਰਯੋਗ ਨੇ, ਔਰ ਖਾਸ ਗੱਲ ਇਹ ਹੈ ਕਿ ਜਦੋਂ ਆਉਂਦੇ ਆ ਨੌਜਵਾਨਾਂ 'ਚ ਜੋਸ਼ ਭਰ ਦਿੰਦੇ ਆ। ਪੁਰੀ ਸਾਹਿਬ, ਤੁਹਾਡੀਆਂ ਬਲੇਸਿੰਗਸ ਏਦਾਂ ਬਣੀਆਂ ਰਹਿਣੀਆਂ ਚਾਹੀਦੀਆਂ ਸ਼ਹਿਰ ਤੇ। ਬਹੁਤ ਬਹੁਤ ਧੰਨਵਾਦ ਜੀ।
ਗੱਲ ਇਹ ਹੈ ਕਿ ਵਪਾਰੀ ਬਹੁਤ ਦੁਖੀ ਆ।
ਜੀ
ਬਾਈ, ਤੇਈ, ਚੌਵੀ, ਪੱਚੀ, ਚਾਰ ਸਾਲ ਹੋ ਗਏ।
ਜੀ ਜੀ
ਕਈ ਆਈਆਂ ਸਰਕਾਰਾਂ, ਕਈਆਂ ਕਈ ਆ ਗਈਆਂ, ਕਈਆਂ ਨੇ ਆ ਜਾਣਾ, ਕਈ ਨੇ ਚੱਲ ਜਾਣਾ।
ਹੂੰ ਜੀ
ਸਾਡਾ ਜਿਹੜਾ ਦੁਕਾਨਦਾਰ ਹੈ, ਕੋਈ ਖਾ ਗਿਆ, ਕੋਈ ਰੱਖ ਗਿਆ, ਸਾਰੀ ਦੁਨੀਆ ਜਾਣਦੀ ਆ।
ਜੀ
ਅਸੀਂ ਇੱਕੋ ਗੱਲ ਕਹਿੰਦੇ ਆ ਵੀ ਜਿੰਨਾ ਵਪਾਰੀ ਆ, ਅੱਧੇ ਵਪਾਰੀ ਨੂੰ ਤਾਂ ਕਾਲਾ ਪੀਲੀਆ ਹੋ ਗਿਆ ਆ, ਮਿੱਟੀ ਫੱਕ ਫੱਕ ਕੇ, ਮਿੱਟੀ ਫੱਕ ਫੱਕ ਕਾਲਾ ਪੀਲੀਆ ਹੋ ਗਿਆ।
ਹੂੰ ਹਾਂ
ਕੋਈ ਵਪਾਰੀ ਜੌਂਡਰ ਦੇ ਸ਼ਿਕਾਰ ਆ, ਕੋਈ ਵਪਾਰੀ ਇੱਥੋਂ ਜਾ ਰਿਹਾ, ਕਿਸੇ ਨੇ ਮੰਡੀ ਨੂੰ ਜਾਣਾ, ਕਿਸੇ ਨੇ ਲੁਧਿਆਣੇ ਨੂੰ ਜਾਣਾ, ਕਿਸੇ ਨੇ ਧਾਰਮਿਕ ਜਗ੍ਹਾ ਨੂੰ ਜਾਣਾ, ਕਿਸੇ ਨੇ ਕਿਤੇ ਜਾਣਾ। ਰਸਤਾ ਇੱਕੋ ਹੀ ਆ ਰਸਤਾ।
ਇਹੀ ਹੈ।
ਅਸੀਂ ਬੇਨਤੀ ਕਰਦੇ ਥੱਕ ਗਏ। ਅਖੀਰ ਅੱਜ ਸਾਰੇ ਦੁਕਾਨਦਾਰ ਆਪਣੀ ਦੁਕਾਨ ਦੀਆਂ ਚਾਬੀਆਂ ਜਾ ਕੇ ਉਹਨਾਂ ਨੂੰ ਦੇ ਰਹੇ ਆ। ਉਹਨਾਂ ਨੂੰ ਕਹਿ ਰਹੇ ਵੀ ਆਹ ਲਓ, ਕਰੋ ਦੁਕਾਨਾਂ, ਤੁਸੀਂ ਆਪ ਕਰੋ, ਅਸੀਂ ਨਹੀਂ ਕਰਨੀਆਂ।
ਚਲਾ ਕੇ ਤਾਂ ਦੇਖੋ ਕਿੰਨੇ ਬੁਰੇ ਹਾਲ ਆ, ਆ ਕੇ ਬਹਿ ਕੇ ਤਾਂ ਦੇਖੋ ਇੱਥੇ।
ਬਸ ਇਸ ਲਈ ਪੰਜਾਬ ਸਰਕਾਰ ਦਾ ਕੰਮ ਹੈ, ਕੋਈ ਪੰਜਾਬ ਸਰਕਾਰ 'ਚ ਹੋਵੇ ਉਹਦੀ ਹਾਏ ਹਾਏ,
ਜੀ ਜੀ
ਉਹਦੀ ਹਾਏ ਹਾਏ। ਇਸ ਲਈ ਅਸੀਂ
ਤੇ ਜੇ ਕੰਮ ਨਹੀਂ ਕਰਨਾ ਫਿਰ ਬਾਏ ਬਾਏ।
ਨਹੀਂ ਕੰਮ ਕਰਨਾ, ਜੇ ਸਾਡਾ ਕੰਮ ਨਹੀਂ ਕਰਨਾ ਤਾਂ ਹਾਏ ਹਾਏ, ਜੇ ਜੇ ਕਰਨਾ ਤਾਂ ਦੇਖਾਂਗੇ।
ਹਾਂ ਜੀ ਜੀ
ਬਾਕੀ ਪਬਲਿਕ ਹੈ, ਸਭ ਜਾਣਦੀ ਆ, ਪਬਲਿਕ ਦੇ ਕੰਨਾਂ 'ਚ ਸਭ ਕੁਝ ਹੈ।
ਹਾਂ
ਬੜੇ ਲੋਕ ਫਿਰਦੇ ਆ, ਸੀ I D ਲੈਂਦੇ ਲੁੰਦੇ, ਬਹੁਤ ਕੁਝ ਹੋ ਰਿਹਾ, ਲੇਕਿਨ ਜਿਹੜੀ ਪਬਲਿਕ ਆ ਬਹੁਤ ਸਿਆਣੀ ਆ।
ਜੀ। ਅੱਛਾ ਪੁਰੀ ਸਾਹਿਬ, ਸਾਜ਼ਿਸ਼ ਘੜਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ।
ਬਹੁਤ ਬਹੁਤ ਲੋਕ ਸਾਜ਼ਿਸ਼ ਕਰ ਰਹੇ ਆ, ਬਹੁਤ ਸਾਜ਼ਿਸ਼ ਕਰ ਰਹੇ ਆ, ਕੋਈ ਕੁਝ ਕਹਿ ਰਿਹਾ, ਕੁਝ ਕਹਿ ਰਿਹਾ। ਲੇਕਿਨ ਇੱਕ ਗੱਲ ਦੱਸ ਦਈਏ, ਜਿੱਥੇ ਪਬਲਿਕ ਚਲੇ ਗਈ, ਜਿਸ ਜਿਸ ਪਾਸੇ ਪਬਲਿਕ ਚਲ ਗਈ, ਉਹ ਉਹ ਪਾਸੇ ਦਾ ਬੇੜਾ ਬਹਿ ਜਾਣਾ। ਇਸ ਲਈ ਪੰਜਾਬ ਸਰਕਾਰ ਨੂੰ ਅਸੀਂ ਦੁਖੀ ਹੋ ਕੇ ਮੁਰਦਾਬਾਦ ਕਹਿੰਦੇ ਆ। ਪੰਜਾਬ ਸਰਕਾਰ, ਪੰਜਾਬ ਸਰਕਾਰ,
ਇਹ ਸਾਡਾ ਸਤਾਸੀ ਸਾਲ ਦਾ ਨੌਜਵਾਨ ਹੈ, ਹੈ ਧਰਮਿੰਦਰ ਤੋਂ ਬਾਅਦ ਦੂਜੇ ਇਹ ਆ ਜਿਹੜੇ ਇੰਨੇ ਜੋਸ਼ ਚ ਰਹਿੰਦੇ ਸਤਾਸੀ ਸਾਲ ਚ ਵੀ। ਅੱਛਾ, ਪੁਰੀ ਸਾਹਿਬ ਦੀ ਗੱਲ ਤੋਂ ਗੱਲ ਹੈ।
ਸੜਕ 'ਚ ਟੋਏ ਨਹੀਂ, ਟੋਏ ਸੜਕ ਬਣੀ ਹੈ।
ਹਾਂ, ਅੱਛਾ, ਪੁਰੀ ਸਾਹਿਬ ਦੀ ਗੱਲ ਤੋਂ ਇੱਕ ਗੱਲ ਹੈ ਕਿ ਜਿਹੜਾ ਲੋਕਾਂ ਦਾ ਹਮਦਰਦੀ ਬਣਦਾ, ਦਿਲਾਂ ਤੇ ਰਾਜ ਉਹ ਕਰਦਾ, ਦਿਲਾਂ ਦੀ ਫਰਦਾ ਤੇ ਨਾ ਉਹਦਾ ਲਿਖਿਆ ਜਾਂਦਾ, ਲੇਕਿਨ ਜਿਹੜਾ ਲੋਕਾਂ ਨੂੰ ਕੁਚਲਣ ਦੀ ਕੋਸ਼ਿਸ਼ ਕਰਦਾ ਫਿਰ ਲੋਕ ਉਹਨੂੰ ਕੁਚਲ ਦਿੰਦੇ ਆ, ਫਿਰ ਉਹਨਾਂ ਕੋਲ ਉਹਨਾਂ ਨੂੰ ਪੀ ਵਜਾਉਣੀ ਆਉਂਦੀ ਆ।
ਵਾਹ, ਬਿਲਕੁਲ ਕੋਈ ਪਰਵਾਹ ਨਹੀਂ ਕਰਦੇ ਕੋਈ ਕਿਦਾ। ਬਿਲਕੁਲ ਕਈ ਲੋਕ ਹੈ ਘੁੰਮ ਰਹੇ ਆ, ਅੱਜ ਦੇਖੇ ਆ, ਅੱਜ ਪਰਵਾਹ ਨਹੀਂ ਕਰਦੇ, ਪੀ ਵੱਜ ਵੀ ਗਈ।
ਔਰ ਪੀ ਵੱਜ ਗਈ।
ਜੀ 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 ਸਰ, ਤੁਸੀਂ ਉਸ ਦਿਨ ਬੜੀਆਂ ਅੱਛੀਆਂ ਢੁਕਵੀਆਂ ਗੱਲਾਂ ਕੀਤੀਆਂ, ਲੋਕਾਂ ਨੇ ਤੁਹਾਡੀ ਗੱਲ ਨੂੰ ਐਪਰੀਸ਼ੀਏਟ ਵੀ ਕੀਤਾ।
ਹਾਂਜੀ ਹਾਂਜੀ।
ਜੀ
ਅੱਛਾ, ਗੱਲ ਇਹ ਆ ਜੀ, ਜਿਹੜਾ ਵਪਾਰੀ ਵਰਗ ਆ ਸਭ ਤੋਂ ਅਨੁਸ਼ਾਸਿਤ ਵਰਗ ਆ
ਹਾਂਜੀ
ਤੇ ਸਭ ਤੋਂ ਸਹਿਣਸ਼ੀਲ ਵੀ ਆ। ਜਦੋਂ ਇਹ ਸੜਕ ਤੇ ਆ ਜਾਂਦਾ, ਉਦੋਂ ਸਰਕਾਰ ਨੂੰ ਸੋਚਣਾ ਚਾਹੀਦਾ ਬਈ ਜਿਹੜਾ ਅਨੁਸ਼ਾਸਿਤ ਵਰਗ ਆ ਇਹ ਸੜਕਾਂ ਤੇ ਕਿਉਂ ਆਇਆ?
ਸਾਹਮਣੇ ਪੈਦਲ ਆਣਾ ਪੈਦਲ।
ਜੀ
ਕਿੱਡੀ ਵੱਡੀ ਤਕਲੀਫ ਸਹਿ ਕੇ ਤਿੰਨ ਸਾਲ ਦਾ ਸਮਾਂ, ਚਾਰ ਸਾਲ ਦਾ ਸਮਾਂ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਬਈ ਪੀਲੀਆ ਹੋ ਰਿਹਾ ਕਿ ਇਹਨੂੰ ਕੁਛ ਆ, ਸਾਹ ਦੇ ਰੋਗਾਂ ਵਾਲੇ ਇੱਥੋਂ ਘਰਾਂ ਚੋਂ ਜਾ ਰਹੇ ਆ, ਇੱਥੋਂ ਵੱਡੇ ਸ਼ੋਰੂਮਾਂ ਵਾਲੇ ਪਲਾਨ ਕਰ ਰਹੇ ਆ।
ਹਾਂ ਜੀ
ਇਹ ਸੜਕ ਜਿਹੜਾ ਮੁੱਖ ਲਾਂਘਾ, ਤੁਸੀਂ ਪਿੱਛੇ ਨਿਗਾਹ ਮਾਰੋ, ਗੰਨੇ ਦੀਆਂ ਟਰਾਲੀਆਂ ਜਿਹੜੀਆਂ ਸ਼ੂਗਰ ਮਿਲ ਨੂੰ ਜਾ ਰਹੀਆਂ, ਤੇ ਇਹ ਮੁੱਖ ਲਾਂਘਾ ਕਰਕੇ ਹੀ ਆ।
ਹਾਂ
ਜੇ ਲਾਂਘਾ ਹੀ ਠੀਕ ਨਹੀਂ, ਜੇ ਸ਼ਹਿਰ ਦਾ ਦਿੱਖ ਹੀ ਠੀਕ ਨਹੀਂ, ਤਾਂ ਉਹ ਇੱਥੇ ਸਾਡੇ ਐਮਪੀ ਸਾਹਿਬ ਆ ਕੇ ਕਹਿ ਕੇ ਗਏ ਸੀ ਵੀ ਤੁਸੀਂ ਸਾਨੂੰ ਵੋਟ ਪਾਓ, ਇਹ ਸੜਕ ਦਾ ਹੱਲ ਪਹਿਲ ਦੇ ਆਧਾਰ ਤੇ ਹੋਊਗਾ। ਕੱਲ ਉਹ ਆਏ ਵੀ ਆ, ਤਿੰਨ ਸੌ ਕਰੋੜ ਦਾ ਪ੍ਰੋਜੈਕਟ ਦਾ ਨੀਂਹ ਪੱਥਰ ਰੱਖ ਕੇ ਗਏ ਆ। ਕਿਵੇਂ ਭਰੋਸਾ ਕਰ ਸਕਦੇ ਆ ਵੀ ਜਿਹੜਾ ਡੇਢ ਕਰੋੜ ਦਾ ਪ੍ਰੋਜੈਕਟ ਹਾਲ ਤੱਕ ਪੂਰਾ ਨਹੀਂ ਹੋਇਆ, ਉਹ ਤਿੰਨ ਸੌ ਕਰੋੜ ਦਾ ਕਿਵੇਂ ਕਰਨਗੇ?
ਬਿਲਕੁਲ ਠੀਕ।
ਇਸ ਲਈ ਸਭ ਤੋਂ ਪਹਿਲਾਂ ਹੈਗਾ ਵਪਾਰੀ ਦੀ ਸਮੱਸਿਆ ਦਾ ਹੱਲ ਲੱਭਣਾ, ਤਾਂ ਕਿ ਨਵਾਂ ਸ਼ਹਿਰ ਦਾ ਵਪਾਰ ਤੇ ਵਪਾਰੀ ਦੋਵੇਂ ਬਚੇ ਰਹਿਣ।
ਜੀ, ਹਾਂ
ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਉਹਦਾ ਫਰਜ਼ ਹੁੰਦਾ ਬਈ ਸ਼ਹਿਰ ਵਾਸੀਆਂ ਦੀ, ਇਹ ਕਾਹਦੇ ਲਈ ਹੈ ਪ੍ਰਸ਼ਾਸਨ? ਇਸੇ ਲਈ ਹੈ ਜਿਹੜੇ ਦੁੱਖ ਤਕਲੀਫਾਂ ਸਾਡੀਆਂ
ਹਾਂ
ਸਾਡੇ ਸਾਈਨ ਕਰਾਏ ਸਾਰਿਆਂ ਨੇ।
ਹੈਗੀਆਂ ਤੇ ਜਿਹੜੇ ਸਾਡੇ ਸਾਂਝੇ ਮਸਲੇ ਆ ਉਹਨਾਂ ਨੂੰ ਹੱਲ ਕਰੇ। ਅੱਜ ਜਿਹੜਾ ਹੈਗਾ ਜਦੋਂ ਵਪਾਰ ਖਤਮ ਹੋ ਰਿਹਾ, ਜਦੋਂ ਦੁਕਾਨਦਾਰ ਇੱਥੋਂ ਪਲਾਨ ਕਰ ਰਹੇ ਆ, ਜਦੋਂ ਇਹ ਸੜਕ ਤੇ ਲੰਘਣਾ ਦੂਭਰ ਹੋ ਰਿਹਾ, ਹੋਰ ਕੋਈ ਵਿਕਲਪ ਰਸਤਾ ਵੀ ਹੈ ਨਹੀਂ। ਜੇ ਕੋਈ ਹੋਰ ਕੋਈ ਰਸਤਾ ਹੋਵੇ ਉਹਨੂੰ ਕੀਤਾ ਜਾ ਸਕਦਾ, ਪਰ ਹੁਣ ਸਰਕਾਰ ਇਹ ਹੱਦ ਹੈ ਜਦੋਂ ਦੁਕਾਨਦਾਰ ਆਪਣੀਆਂ ਚਾਬੀਆਂ ਦੁਕਾਨ ਦੀਆਂ ਸੌਂਪ ਕੇ ਪ੍ਰਸ਼ਾਸਨ ਨੂੰ ਕਹਿਣ ਵੀ ਆਹ ਲਓ ਸਾਡੀਆਂ ਦੁਕਾਨਾਂ ਸਾਂਭੋ ਤੇ ਤੁਸੀਂ ਕਰੋ ਤੇ ਸਾਡੇ ਖਰਚੇ ਤੁਸੀਂ ਭਰੋ। ਤੇ ਮੇਰੇ ਖਿਆਲ 'ਚ ਇਹ ਤੋਂ ਉੱਤੇ ਇਹ ਅਨੁਸ਼ਾਸਿਤ ਵਰਗ ਹੋਰ ਕੋਈ ਪ੍ਰੋਟੈਸਟ ਕਰ ਵੀ ਨਹੀਂ ਸਕਦਾ, ਕਿਉਂਕਿ ਨਾ ਅਸੀਂ ਲੜ ਸਕਦੇ ਹਾਂ, ਨਾ ਲੰਬੇ ਸਮੇਂ ਦੇ ਧਰਨੇ ਦੇ ਸਕਦੇ ਹਾਂ। ਤੇ ਸਾਡਾ ਇੱਕੋ ਹੀ ਹੱਲ ਆ, ਕਰੋ ਜਾਂ ਮਰੋ। ਤੇ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਇਹ ਸੜਕ ਬਣਾਉਣ, ਨਹੀਂ ਤਾਂ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ।
ਗੁਲਾਟੀ ਸਾਹਿਬ, ਇੱਕ ਸਵਾਲ ਮੇਰੇ ਜ਼ਿਹਨ 'ਚ ਆ ਗਿਆ। ਤੁਹਾਡੇ ਕੋਲ ਅੰਡਰਟੇਕਰ ਵਾਲਾ ਮੋਟਰਸਾਈਕਲ ਹੈ ਮੇਰੇ ਖਿਆਲ, ਅਸੀਂ ਛੋਟੇ ਹੁੰਦੇ ਵੀ ਦੇਖਦੇ ਹੁੰਦੇ ਸੀ, ਉਸ ਸਟਾਈਲ 'ਚ ਆਉਂਦੇ ਸੀ, ਉੱਤੇ ਕਿੰਨੇ ਕੁ ਝਟਕੇ ਲੱਗਦੇ ਆ
ਝਟਕੇ ਭਾਜੀ, ਜੇ ਅੰਡਰਟੇਕਰ ਵਾਲਾ ਮੋਟਰਸਾਈਕਲ ਨਾ ਹੋਵੇ ਤਾਂ ਬਹੁਤ ਔਖਾ ਹਾਲ ਆ। ਉਹ ਥੋੜੇ ਜਿਹੇ ਬਚਾ ਲੈਂਦਾ ਕਿਉਂਕਿ ਉਹ 'ਚ ਥੋੜੀ ਜਾਨ ਆ ਤਾਂ ਬਚ ਜੀ, ਅਦਰਵਾਈਜ਼ ਬਹੁਤ ਔਖਾ ਹੈ।
ਜੀ?
ਮੈਂ ਤਾਂ ਇੱਥੋਂ ਦੇਖੋ ਬਾਈਕ ਹੀ ਚੱਲਣਾ ਜ਼ਿਆਦਾਤਰ, ਮੈਂ ਬਾਈਕ ਹੀ ਚਲਾਉਣਾ, ਬਹੁਤ ਜ਼ਿਆਦਾ ਝਟਕੇ ਲੱਗਦੇ ਆ, ਫੀਲ ਹੁੰਦਾ, ਪਰ ਕੀ ਕਰ ਕੀ ਕੀ ਕਰੀਏ ਕੀ?
ਪਰ ਉਹਦੇ ਨਾਲ ਦੀ ਆਪਾਂ ਆਹ ਨੌਜਵਾਨ ਨੂੰ ਦੇਖੀਏ, ਸਾਡਾ ਛੋਟਾ ਭਰਾ ਆ, ਇਹੋ ਜਿਹੇ ਲੋਕ ਕਿੱਦਾਂ,
ਇਹਨੂੰ ਦੇਖ ਇਹਨੂੰ ਦੇਖ ਕੇ, ਇਸ ਬੰਦੇ ਨੂੰ ਦੇਖ ਕੇ ਸਾਨੂੰ ਉਤਸ਼ਾਹ ਜ਼ਿਆਦਾ ਆ ਰਿਹਾ ਵੀ ਜੇ ਇਹ ਸਾਡੇ ਲਈ ਪ੍ਰੋਟੈਸਟ ਕਰ ਸਕਦਾ ਤਾਂ ਆਪਾਂ ਨਹੀਂ ਕਰ ਸਕਦੇ।
ਹਾਂ, ਇਹ ਸੜਕ ਤੋਂ ਕਿਵੇਂ ਲੰਘਦਾ ਹੋਵੇਗਾ ਜੀ? ਕਿੱਡੇ ਸਵਾਲ
ਦੇਖੋ ਇਹ ਲਈ ਇਹ ਲਈ ਬੜਾ ਔਖਾ ਆ, ਉਹ ਵੀਲ ਚੇਅਰ ਤੋਂ ਉਹਨੂੰ ਬੜਾ ਲੰਘਣਾ ਔਖਾ ਹੋਇਆ ਪਿਆ, ਬੜੀ ਮੁਸ਼ਕਿਲ ਆ। ਕੋਈ ਥੋੜਾ ਨਹੀਂ ਸਾਡਾ ਨਹੀਂ ਸਾਥ ਦੇਣਾ, ਇਹਨਾਂ ਦਾ ਹੀ ਦੇਖ ਲਓ, ਇਹਨਾਂ ਦਾ ਧਿਆਨ ਦੇ ਲਓ। ਆਪਾਂ ਦੇ ਕਿੰਨੇ ਆ ਪ੍ਰਸ਼ਾਸਨ ਨੂੰ, ਇਹਦਾ ਹੀ ਧਿਆਨ ਦੇ ਲਓ ਬਿਲਕੁਲ, ਇਹ ਤੇ ਦਰਜ ਕਰ ਲਓ ਤਾਂ ਕਿ ਇਹ ਤਾਂ ਆਪਣਾ ਆਪਣੀ ਲਾਈਫ ਜਿਹੜੀ ਹੈਗੀ ਉਹ ਤਾਂ ਵਧੀਆ ਤਰੀਕੇ ਨਾਲ ਜੀ ਲਵੇ।
ਇਹ ਤੇ ਤਰਸ ਕਰ ਲਓ।
ਉਹ ਤਾਂ ਝਟਕੇ ਖਾ ਖਾ ਕੇ ਕੀ ਕੀ ਉਹਦੀ ਲਾਈਫ ਬਣਾਈ ਪਈ ਉਹਨਾਂ ਨੇ।
ਧੰਨਵਾਦ ਅੰਡਰਟੇਕਰ ਗੁਲਾਟੀ ਸਾਹਿਬ, ਧੰਨਵਾਦ। ਆ ਰਿਕਸ਼ੇ ਵਾਲੇ ਗੱਲ ਕਰ ਰਹੇ ਸੀ ਜੀ।
ਹਾਂਜੀ ਹਾਂਜੀ ਸਰ, ਉਹ ਸਾਡੇ ਸੜਕ ਖਰਾਬ ਕਰਕੇ ਸਾਡੇ ਜੋਰੇ ਬਹੁਤ ਲੱਗਦਾ ਜੀ, ਜੋਰਾ ਜ਼ੋਰ ਜ਼ਿਆਦਾ ਲੱਗਦਾ।
ਜੀ, ਹੂੰ, ਜ਼ੋਰ ਜ਼ਿਆਦਾ ਲੱਗਦਾ।
ਅਸੀਂ ਸਵਾਰੀ ਲੈ ਕੇ ਨਹੀਂ ਜਾਈਦਾ ਉੱਧਰ ਨੂੰ, ਹੋਰ ਦੱਸੋ।
ਆਹ ਦੇਖੋ, ਰਿਕਸ਼ੇ ਵਾਲੇ ਕਹਿੰਦੇ ਟੁੱਟੀ ਸੜਕ ਕਰਕੇ ਰਿਕਸ਼ੇ ਤੇ ਜ਼ੋਰ ਬਹੁਤ ਲੱਗਦਾ, ਸਵਾਰੀ ਲੈ ਕੇ ਨਹੀਂ ਜਾਈਦਾ।
ਸਵਾਰੀ ਲੈ ਕੇ ਨਹੀਂ ਜਾ ਹੁੰਦੇ। ਜਿਹੜੀਆਂ ਹੁਣ ਟਰਾਲੀਆਂ ਦੀ ਗੱਲ ਕਰਦੇ, ਟਰਾਲੀਆਂ ਓਵਰਲੋਡ ਟਰਾਲੀਆਂ ਹੁੰਦੀਆਂ, ਉਹ ਬਾਈ ਚਾਂਸ ਉਹ ਜਦੋਂ ਉਲਟ ਜਾਵੇ, ਉਹਦੇ ਥੱਲੇ ਚਾਰ ਬੰਦੇ ਆ ਜਾਣ, ਫਿਰ ਪ੍ਰਸ਼ਾਸਨ ਕੀ ਕਰੂਗਾ? ਫਿਰ ਮਤਲਬ ਉਹ ਵੇਟ ਕਰ ਰਿਹਾ ਵੀ ਕਦੋਂ ਟਰਾਲੀ ਉਲਟੇ ਤੇ ਕਦੋਂ ਆਪਾਂ ਇਹਦਾ ਬਾਰੇ ਕੁਝ ਸੋਚੀਏ। ਪ੍ਰਸ਼ਾਸਨ ਇਹੀ ਵੇਟ ਕਰ ਰਿਹਾ ਜੋ ਮੈਨੂੰ ਲੱਗਦਾ।
ਇਹ ਕਹਿੰਦੇ ਸੜਕ ਨਹੀਂ ਬਣਾਉਣੀ, ਮੁਆਵਜ਼ੇ ਦੇ ਦਾਂਗੇ।
ਮੁਆਵਜ਼ੇ ਵੀ ਨਹੀਂ ਦੇਣੇ ਇਹਨਾਂ ਨੇ, ਇਹ ਵੀ ਛੱਡ ਦਿਓ ਬਾਜੀ, ਉਹ ਮੁਆਵਜ਼ੇ ਵੀ ਨਹੀਂ ਦੇਣੇ ਇਹਨਾਂ ਨੇ।
ਉਹ ਚਲੋ ਉਹ ਲਾ ਲਓ।
ਅਸੀਂ ਮੁਆਵਜ਼ਾ ਕਿਸੇ ਨੇ, ਇੱਕ ਘਰ ਚੋਂ ਪਰਿਵਾਰ ਚੋਂ ਬੰਦੇ ਚਲੇ ਗਏ ਚਾਰ, ਉਹ ਮੁਆਵਜ਼ੇ ਦਾ ਕੀ ਕਰੂਗਾ? ਮੁਆਵਜ਼ਾ ਵੀ ਤਾਂ ਜਿਹੜਾ ਬੰਦਾ ਗਿਆ ਉਹਦੇ ਵਾਸਤੇ ਚਾਹੀਦਾ ਨਾ, ਉਹ ਤਾਂ ਚਲਾ ਗਿਆ, ਉਹ ਮੁਆਵਜ਼ਾ ਕਿਹਨੂੰ ਦੇਣਾ? ਇਹ ਸਭ ਗੱਲਾਂ ਹੀ ਆ।
ਹੱਲ ਸਿਰਫ ਇੱਕੋ ਹੀ ਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਵੀ ਇੱਥੇ railway road ਦਾ ਹੱਲ ਕੱਢੋ, ਇਹਨੂੰ ਸੜਕ ਨੂੰ ਬਣਾ ਲਓ। ਜੇ ਕੋ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਦੇ ਆ, ਡੀਸੀ ਸਾਹਿਬ ਨਵੇਂ ਆਏ ਆ, ਪਤਾ ਲੱਗਾ ਬਹੁਤ ਵਧੀਆ ਇਨਸਾਨ ਹੈਗੇ ਆ। ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕਰਦੇ ਆ ਵੀ ਇਹਦਾ ਕੋਈ ਹੱਲ ਕੱਢੋ, ਦੋਨਾਂ ਪਾਰਟੀ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਉਹਦਾ ਜੋ ਮਤਭੇਦ ਹੈਗੇ ਉਹਨੂੰ ਖਤਮ ਕਰਕੇ ਇਹਨਾਂ ਦਾ ਹੱਲ ਕੱਢਿਆ ਜਾਵੇ ਤੇ railway road ਨੂੰ ਬਣਾਇਆ ਜਾਵੇ।
ਬਹੁਤ ਸ਼ੁਕਰੀਆ ਜੀ। ਜੀ ਜੀ ਭਾਜੀ, ਸਾਈਨ ਕਰਾ ਲਓ।
ਬਸ ਹੁਣ ਆਪਾਂ ਅਹ, ਹੁਣ ਇੱਥੋਂ ਚੱਲੇ ਹਾਂ ਡੀਸੀ ਸਾਹਿਬ ਦੇ ਤੇ ਉੱਥੇ ਤੁਸੀਂ ਆਪਾਂ ਮਿਲਦੇ ਹਾਂ।
ਇੱਕ ਮੈਂ ਆਖਿਰ 'ਚ ਗੱਲ ਕਹਿਣੀ ਚਾਹੁੰਦਾ, ਇਹ ਸਾਰੇ ਬਹੁਤ ਹੀ ਸਤਿਕਾਰਯੋਗ ਨੇ, ਇਹਨਾਂ ਦੀ ਸ਼ਾਨ 'ਚ ਕੁਝ ਵੀ ਬੋਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਇਹਨਾਂ ਦੀਆਂ ਮਜਬੂਰੀਆਂ ਨੂੰ ਸਮਝਣਾ, ਮਜਬੂਰੀਆਂ ਨੂੰ ਦੇਖਣਾ। ਡੀਐਸਪੀ ਰਾਜਕੁਮਾਰ ਜਿਹੜੇ ਮੌਕੇ ਤੇ ਪਹੁੰਚ ਗਏ ਨੇ ਆਪਣੀ ਟੀਮ ਦੇ ਨਾਲ, ਲੇਕਿਨ ਇੱਥੋਂ ਹੁਣ ਇਹ ਚੱਲੇ ਨੇ, ਇੱਥੋਂ ਹੁਣ ਇਹ ਡੀਸੀ ਸਾਹਿਬ ਕੋਲ ਚੱਲੇ ਨੇ ਮੰਗ ਪੱਤਰ ਲੈ ਕੇ ਔਰ ਆਪਣੀਆਂ ਚਾਬੀਆਂ ਨਾਲ ਲੈ ਕੇ। ਤਾਂ ਇਹ ਪਹਿਲੀ ਵਾਰ ਮੇਰੇ ਖਿਆਲ ਹੋ ਰਿਹਾ ਪੰਜਾਬ ਦੇ ਅੰਦਰ, ਜਾਂ ਕਹਿ ਲਈਏ ਖਾਸ ਕਰਕੇ ਨਵਾਂ ਸ਼ਹਿਰ ਦੇ ਅੰਦਰ, ਕਿ ਦੁਕਾਨਦਾਰ ਅੱਕ ਕੇ ਪਰੇਸ਼ਾਨ ਹੋ ਕੇ ਆਪਣੀਆਂ ਦੁਕਾਨਾਂ ਦੀਆਂ ਚਾਬੀਆਂ, ਆਪਣੇ ਸ਼ੋਰੂਮ ਦੀਆਂ ਚਾਬੀਆਂ ਲੈ ਕੇ ਜਿਹੜੇ ਉਹ ਚੱਲਿਆ, ਕਹਿੰਦੇ ਕਿ ਆਹ ਫੜੋ ਜੀ ਅਫਸਰ ਸਾਹਿਬ ਚਾਬੀਆਂ, ਤੁਸੀਂ ਚਾਰ ਦਿਨ ਬਹਿ ਕੇ ਦੇਖ ਲਓ ਕਿੰਨਾ ਔਖਾ, ਕਿੰਨੀ ਮਿੱਟੀ ਫੱਕਣੀ ਪੈਂਦੀ ਹੈ ਔਰ ਸੀਵਰੇਜ ਦੀ ਗੰਧਲੀ ਮਿੱਟੀ ਵੀ ਜਿਹੜੀ ਮੂੰਹ 'ਚ ਪੈਂਦੀ ਹੈ। ਤਾਂ ਬਹੁਤ ਪਰੇਸ਼ਾਨ ਨੇ, ਬਹੁਤ ਔਖੇ ਨੇ। ਕਈ ਦੁਕਾਨਾਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਕਈ ਦੁਕਾਨਾਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਕਿਉਂਕਿ ਜਦੋਂ ਹੈਵੀ ਵਹੀਕਲ ਆਉਂਦੇ ਆ, ਜਦੋਂ ਹੈਵੀ ਵਹੀਕਲ ਜ਼ਿਆਦਾ ਸਪੀਡ ਨਾਲ ਆਉਂਦੇ ਆ ਤਾਂ ਬੱਟਾ ਜਿਹੜਾ ਆ ਜਾਂ ਬਜਰੀ ਜਿਹੜੀ ਆ ਉਹ ਕਈ ਵੇਲੇ ਸ਼ੀਸ਼ੇ ਤੇ ਵੱਜਦੀ ਆ ਦੁਕਾਨ ਦੇ, ਤਾਂ ਵੱਡਾ ਨੁਕਸਾਨ ਹੁੰਦਾ, ਜਾਨੀ ਮਾਨੀ ਨੁਕਸਾਨ ਹੁੰਦਾ ਵੀ ਡਰ ਬਣਿਆ ਰਹਿੰਦਾ। ਸੋ ਇਹ ਜਿੰਨੇ ਦੁਕਾਨਦਾਰ ਨੇ ਬੜੀ ਮਜਬੂਰੀ 'ਚ ਅੱਕ ਕੇ ਪਰੇਸ਼ਾਨ ਹੋ ਕੇ, ਕਿਉਂਕਿ ਦੁਕਾਨਦਾਰ ਨੂੰ ਸਭ ਤੋਂ ਵੱਧ ਕਹਿੰਦੇ ਆਪਣੀ ਦੁਕਾਨ ਪਿਆਰੀ ਹੁੰਦੀ ਹੈ, ਲੇਕਿਨ ਅੱਜ ਮਜਬੂਰੀ 'ਚ ਦੁਕਾਨ ਬੰਦ ਕਰਕੇ ਬਾਹਰ ਆਉਣਾ ਪਿਆ, ਸੜਕ ਤੇ ਜਾਂ ਕਹਿ ਲਈਏ ਟੋਇਆਂ ਦੇ ਵਿੱਚ ਆਉਣਾ ਪਿਆ ਮਜਬੂਰੀ 'ਚ। ਦਿਖਾ ਦਿਓ ਵਿਜੇ ਤਸਵੀਰ। ਡੀਐਸਪੀ ਰਾਜਕੁਮਾਰ ਮੌਕੇ ਤੇ ਪਹੁੰਚੇ ਨੇ ਔਰ ਗੁਲਾਟੀ ਸਾਹਿਬ ਗੱਲਬਾਤ ਕਰ ਰਹੇ ਨੇ, ਨਾਲ ਦੀ ਨਾਲ ਪੁਰੀ ਸਾਹਿਬ ਨੇ, ਔਰ ਪਿੱਛੇ ਵੀ ਜਿਹੜੀ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ। ਤਾਂ ਦੁਕਾਨਦਾਰ ਭਾਈਚਾਰਾ ਜਿਹੜਾ ਹੈ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਆਪਾਂ ਸਾਰੇ ਚੱਲ ਕੇ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਆਉਂਦੇ ਆ। ਆਪਸੀ ਏਕਤਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਪਰ ਵਾਰ-ਵਾਰ ਫਿਰ ਤੋਂ ਤਸਵੀਰ ਇਹ ਦੇਖੋ, ਇਹ ਵੀਰ ਟੋਇਆਂ ਚੋਂ ਕਿਵੇਂ ਲੰਘਦਾ ਹੋਵੇਗਾ। ਇਹ ਸਮਝੋ ਮਜਬੂਰੀ, ਇਕੱਲਾ ਇਹ ਨਹੀਂ ਪਤਾ ਨਹੀਂ ਡੇਲੀ ਕਿੰਨੇ ਸਾਡੇ ਭੈਣ ਭਰਾ ਜਿਹੜੇ ਇਸ ਤਰੀਕੇ ਡਿਸੇਬਲ ਨੇ ਉਹ ਇੱਥੋਂ ਲੰਘਦੇ ਹੋਣਗੇ ਤਾਂ ਕਿੰਨੀ ਤਕਲੀਫ ਹੁੰਦੀ ਹੋਵੇਗੀ। ਸਮਝੀਏ ਆਪਾਂ ਮਜਬੂਰੀਆਂ ਨੂੰ, ਸਮਝੀਏ ਤਕਲੀਫਾਂ ਨੂੰ, ਸਮਝੀਏ ਆ ਰਹੀਆਂ ਔਂਕੜਾਂ ਨੂੰ, ਸਮਝੀਏ ਨਿੱਜੀ ਮਫਾਦ ਛੱਡ ਕੇ, ਨਿੱਜੀ ਸਵਾਰਥ ਛੱਡ ਕੇ। ਆ ਸਾਡੇ ਪਿੰਡ ਵਾਲੇ ਵੀ ਆਏ ਆ। ਕੀ ਹਾਲ ਚਾਲ ਅੰਕਲ ਜੀ? ਠੀਕ ਠਾਕ?
ਬਹੁਤ ਠੀਕ ਆ, ਬਹੁਤ ਵਧੀਆ ਜੀ, ਠੀਕ ਹੈ, ਰਾਜੀ ਰਹੋ।
ਠੀਕ ਹੈ, ਬਹੁਤ ਸ਼ੁਕਰੀਆ। ਆ ਦੇਖੋ, ਇਹ ਹੁੰਦੀ ਪਿੰਡਾਂ ਦੀ ਭਾਈਚਾਰਕ ਸਾਂਝ, ਕਹਿੰਦੇ ਜਿਉਂਦੇ ਰਹੋ, ਆਏ ਨਾਲ ਹੀ ਕਹਿ ਕੇ। ਆ ਸਾਡੇ ਸਾਨੀ ਸਾਹਿਬ ਵੀ ਨੇ। ਸਾਨੀ ਸਾਹਿਬ, ਤੁਹਾਡੇ ਮੋਹਰੇ ਵੀ ਮੈਂ ਕਹਿੰਦਾ ਬਹੁਤ ਟੋਇਆ।
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਬੰਦੇ ਗਿਰਦੇ ਤਾਂ ਦੋ ਦਿਨ ਆਏ ਨਹੀਂ ਤੁਸੀਂ ਤੁਸੀਂ ਇੱਕ ਮਿੰਟ ਆ ਜਾਂਦੇ ਆ ਜੋ ਬੁਲਾਉਂਦੇ ਆ ਜੀ। ਹਾਂਜੀ ਹਾਂਜੀ।
ਤਾਂ ਇਸ ਵੀਰ ਨੂੰ ਦੇਖੀਏ, ਜਿਹੜੇ ਫਿਜ਼ੀਕਲੀ ਚੈਲੰਜਡ ਲੋਕ ਨੇ, ਡਿਸੇਬਲ ਨੇ, ਕਿੱਦਾਂ ਲੰਘਦੇ ਹੋਣਗੇ ਜੀ।
ਕਿੱਦਾਂ ਲੰਘਦੇ ਹੋਣਗੇ? ਸਿਰਫ ਇਹ ਇਕੱਲਾ ਭਰਾ ਨਹੀਂ, ਐਦਾਂ ਦੇ ਕਈ ਸੈਂਕੜੇ ਰੋਜ਼ਾਨਾ ਇੱਥੋਂ ਬਜ਼ੁਰਗ ਲੰਘਦੇ। ਜਿਵੇਂ ਹੁਣ ਅੰਕਲ ਜੀ ਨੇ ਤੁਰਨ 'ਚ ਥੋੜੀ ਦਿੱਕਤ ਮਹਿਸੂਸ ਕਰਦੇ ਨੇ, ਟੋਇਆਂ 'ਚੋਂ ਲੰਘਣਾ ਕਿੱਦਾਂ ਜੀ?
ਦੇਖੋ ਜੀ, ਅੱਜ ਤਾਂ ਹੱਥ ਜੋੜਨ ਚੱਲੇ ਆ ਪ੍ਰਸ਼ਾਸਨ ਦੇ ਮੂਹਰੇ ਔਰ ਨਗਰ ਕੌਂਸਲ ਵਾਲਿਆਂ ਦੇ ਅਧਿਕਾਰੀਆਂ ਦੇ ਮੂਹਰੇ ਕਿ ਸੜਕ ਬਣਾਓ, ਅਸੀਂ ਬਹੁਤ ਔਖੇ ਆ, ਸ਼ੀਸ਼ੇ ਟੁੱਟਦੇ ਪਏ ਆ ਦੁਕਾਨਾਂ ਦੇ, ਹਾਲ ਬਹੁਤ ਬੁਰਾ ਆ, ਇਹ ਕੁਛ ਸੋਚੋ।
ਤਾਂ ਆ ਤੁਸੀਂ ਦੇਖ ਸਕਦੇ ਹੋ, ਇਹ ਵੀਰ ਸਭ ਤੋਂ ਅੱਗੇ ਆ ਵੀ, ਧਿਆਨ ਨਾਲ ਪਿੱਛੇ।
ਚੂਰ ਚੂਰ ਹੋ ਜਾਏਗਾ।
ਵਾਲੀ ਏਕਤਾ।
ਜਿੰਦਾਬਾਦ।
ਤਾਂ ਤੁਸੀਂ, ਨਮਸਤੇ ਆਂਟੀ ਜੀ, ਤਾਂ ਤੁਸੀਂ ਇਸ ਵੀਰ ਵੱਲ ਵੀਰ ਵੱਲ ਦੇਖਣਾ ਹੈ ਤੇ ਮਹਿਸੂਸ ਕਰਨਾ ਹੈ ਕਿ ਕਿੰਨੀ ਤਕਲੀਫ railway road ਤੇ ਆਉਂਦੀ ਹੋਵੇਗੀ। ਹਾਲਾਂਕਿ ਦੁਕਾਨਦਾਰਾਂ ਨੇ ਸੰਕੇਤਨ ਧਰਨਾ ਹੀ ਦਿੱਤਾ, ਇੱਕ ਵਾਰ ਫਿਰ ਤੋਂ ਸੰਕੇਤਨ ਪ੍ਰੋਟੈਸਟ ਕੀਤਾ। ਹੁਣ ਡੀਸੀ ਸਾਹਿਬ ਕੋਲ ਚੱਲੇ ਆ। ਇਹ ਇਹ ਵੀ ਚਾਹੁੰਦੇ ਆ ਕਿ ਆਮ ਲੋਕਾਂ ਨੂੰ ਤਕਲੀਫ ਨਾ ਆਵੇ। ਨਾਲ ਦੀ ਨਾਲ ਪੁਰੀ ਸਾਹਿਬ ਹੁਣੀ ਕਹਿੰਦੇ ਕਿ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਸ਼ਹਿਰ ਦੇ ਲੋਕਾਂ ਨੂੰ ਤਕਲੀਫ ਆਵੇ।
ਕੋਈ ਤਕਲੀਫ ਨਹੀਂ ਲੋਕਾਂ ਨੂੰ ਆਏ, ਲੋਕਾਂ ਦੇ ਨਾਲ ਆ ਅਸੀਂ, ਲੋਕਾਂ ਦੇ ਲਈ ਆ ਅਸੀਂ। ਜਿਹੜੇ ਲੋਕ ਨਹੀਂ ਕੰਮ ਕਰਦੇ, ਜਿਹੜੇ ਉੱਚੇ ਅਹੁਦੇ ਤੇ ਬੈਠੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਤੇ ਵੀ ਇੰਨੇ ਵਪਾਰੀ ਦੁਖੀ ਆ।
ਜੀ, ਤਾਂ ਪੁਰੀ ਸਾਹਿਬ ਸਭ ਤੋਂ ਸੀਨੀਅਰ ਸਤਿਕਾਰਯੋਗ ਪੁਰੀ ਸਾਹਿਬ ਨੇ ਔਰ ਔਰ ਉਹ ਕਹਿੰਦੇ ਕਿ ਅਸੀਂ ਆਮ ਸ਼ਹਿਰੀਆਂ ਨੂੰ ਤਕਲੀਫ ਨਹੀਂ ਆਣ ਦੇਵਾਂਗੇ। ਪ੍ਰੋਟੈਸਟ ਸਾਡਾ ਜਾਰੀ ਹੈ, ਲੇਕਿਨ ਸ਼ਹਿਰੀਆਂ ਨੂੰ ਤਕਲੀਫ ਨਹੀਂ ਆਣ ਦਿੱਤੀ ਜਾਵੇਗੀ। ਨਾਲ ਦੀ ਨਾਲ ਇਹ ਵੀ ਕਹਿ ਰਹੇ ਆ। ਗੁਲਾਟੀ ਸਾਹਿਬ, ਗੁਲਾਟੀ ਸਾਹਿਬ, ਆਪਾਂ ਕਿੰਨੇ ਜਾਣੇ ਹੁਣ ਚੱਲੇ ਆ ਜੀ?
ਆਪਾਂ ਦੇਖੋ ਜੀ, ਫਿਲਹਾਲ ਤਾਂ ਕਾਫੀ ਗਿਣਤੀ ਦੇ ਵਿੱਚ ਜਾ ਰਹੇ ਹਾਂ। ਅੰਦਰ ਜਾ ਕੇ ਸਾਹਿਬ ਡੀਸੀ ਡੀਸੀ ਸਾਹਿਬ ਜਿੱਦਾਂ ਸਾਨੂੰ ਹਦਾਇਤ ਦੇਣਗੇ, ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਇੱਥੇ ਵੀ ਹੁਣ ਦੁਕਾਨਦਾਰ ਵੀਰ ਬੈਠਣਗੇ ਕਿ
ਇੱਥੇ ਨਹੀਂ, ਇੱਥੇ ਦਸ ਪੰਦਰਾਂ ਮੈਂਬਰ ਇੱਥੇ ਬੈਠਣਗੇ ਤੇ ਬਾਕੀ ਸਾਰੇ ਆਪਾਂ ਨਾਲ ਚੱਲਾਂਗੇ।
ਅੱਛਾ ਜੀ,
ਅੱਗੋਂ ਡੀਸੀ ਸਾਹਿਬ ਜਿੱਦਾਂ ਸਾਨੂੰ ਹਦਾਇਤ ਦੇਣਗੇ ਵੀ ਸਾਡੇ ਕੋਲ ਪੰਜ ਜਣੇ ਆਓ, ਸੱਤ ਜਣੇ ਆਓ, ਦਸ ਜਣੇ ਆਓ, ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਮਤਲਬ ਪ੍ਰੋਟੈਸਟ ਇੱਥੇ ਚੱਲਦਾ ਰਹੂਗਾ?
ਪ੍ਰੋਟੈਸਟ ਚੱਲਦਾ ਰਹੂਗਾ। ਠੀਕ।
ਠੀਕ ਹੈ ਜੀ। ਤਾਂ ਤੁਹਾਨੂੰ ਜਿਹੜੀ ਗੱਲ ਤੁਹਾਡੇ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਸੀ, ਉਹ ਪਹੁੰਚ ਗਈ ਹੈ। ਹੋਰ ਜੀ, ਠੀਕ ਹੈ। ਔਰ ਸਾਨੀ ਸਾਹਿਬ, ਤੁਸੀਂ ਕੋਈ ਗੱਲ ਕਰ ਰਹੇ ਸੀਗੇ, ਵਿੱਚ ਅਧੂਰੀ ਰਹਿ ਗਈ।
ਬਹੁਤ ਹੀ ਸ਼ਹਿਰ ਦਾ ਸੁਧਾਰ ਕਰ ਰਹੇ ਆ, ਜਦੋਂ ਬੁਲਾਂਦਾ ਕੋ ਆ ਜਾਂਦੇ ਤੁਸੀਂ, ਬੜੀ ਮਿਹਰਬਾਨੀ ਤੁਹਾਡੀ। ਇੱਕ ਜਿਹੜਾ ਰੋਡ ਦੇ ਉੱਪਰ ਟੁੱਟਿਆ ਹੋਇਆ ਨਾ ਸਾਰਾ, ਇਹ ਸਹੀ ਹੋਣਾ ਚਾਹੀਦਾ ਵਾ।
ਜੀ, ਤੁਸੀਂ ਦੁਕਾਨ
ਹਾਂਜੀ, ਲੱਖ ਰੁਪਈਆ, ਇੱਕ ਲੱਖ ਰੁਪਈਆ ਆਪਣੇ ਵੱਲੋਂ ਦਊਂਗਾ ਮੈਂ ਰੋਡ ਲਈ।
ਆ ਲਓ ਜੀ, ਤਰਵੰਜਾ ਹੋ ਗਏ, ਲੱਖ ਤੁਹਾਡਾ, ਲੱਖ ਮੇਰਾ ਬਾਕੀ।
ਇੱਕ ਲੱਖ ਰੁਪਈਆ ਮੈਂ ਦਊਂਗਾ। ਵੇਖੋ ਜੋ ਮਰਜ਼ੀ ਫੜ ਲੈਣਾ, ਹੁਣੇ ਫੜ ਲੈਣਾ।
ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ, ਆਪਾਂ ਅਸੀਂ ਨਹੀਂ ਮੁੱਕਰਦੇ। ਉਹ ਬਾਕੀ ਭਾਵੇਂ ਮੁੱਕਰ ਜਾਵੇ, ਅਸੀਂ ਨਹੀਂ ਮੁੱਕਰਦੇ,
ਇੱਕ ਲੱਖ ਰੁਪਈਆ ਦਊਂਗਾ ਮੈਂ, ਸ਼ੁਰੂ ਕਰੋ ਤੁਸੀਂ।
ਲਓ ਜੀ,
ਅਸੀਂ ਆਪਣੀ ਗੱਲ ਤੇ ਕਾਇਮ ਹਾਂ।
ਇੱਕ ਲੱਖ ਰੁਪਈਆ ਦਊਂਗਾ ਮੈਂ।
ਲਓ ਜੀ, ਸਾਧੂ ਸਾਹਿਬ ਦੀ ਦਲੇਰੀ ਦੇਖੋ, ਕਹਿੰਦੇ ਇੱਕ ਲੱਖ ਮੈਂ ਦੇ ਦੂੰਗਾ।
ਹਾਂਜੀ,
ਤਾਂ ਇਹ ਜਿੰਨੇ ਸਾਡੇ ਭਰਾ, ਜਿੰਨੀ ਸਮਰੱਥਾ ਹੈ, ਉਹਦੇ ਹਿਸਾਬ ਨਾਲ ਸਾਰੇ ਯੋਗਦਾਨ ਪਾਉਣਾ ਚਾਹੁੰਦੇ ਆ, ਲੇਕਿਨ ਹੁਣ ਪ੍ਰਸ਼ਾਸਨ ਵੀ ਯੋਗਦਾਨ ਪਾਵੇ।
ਮੈਂ ਦਊਂਗਾ, ਸ਼ੁਰੂ ਕਰੋ।
ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਅੱਗੇ ਵਧੇ, ਅਸੀਂ ਪ੍ਰਸ਼ਾਸਨ ਦੇ ਨਾਲ ਆ।
ਜੀ, ਬਹੁਤ ਸ਼ੁਕਰੀਆ।
ਹਾਂ ਬਿਲਕੁਲ।
ਲਓ ਜੀ, ਸਾਨੀ ਸਾਹਿਬ ਨੇ ਵੀ ਵੱਡੀ ਗੱਲ ਕਰਤੀ। ਚਿੰਟੂ ਭਾਜੀ ਕਹਿੰਦੇ ਲੱਖ ਮੈਂ ਦੇ ਦੂੰਗਾ,
ਇੱਕ ਲੱਖ ਰੁਪਈਆ
ਜਦ ਜਦ ਕਿ ਕਰੋੜਾਂ ਦੇ ਵਿੱਚ ਫੰਡ ਆ ਚੁੱਕਾ ਆ।
ਕੰਮ ਤਾਂ ਸ਼ੁਰੂ ਕਰੋ।
ਵੈਸੇ ਥੋੜੀ ਬਹੁਤੀ ਸ਼ਰਮ ਚਾਹੀਦੀ ਆ, ਉਹ ਫੰਡ ਤੁਹਾਡੇ ਕੋਲ ਆਇਆ, ਉਹਨੂੰ ਰੱਖ ਕੇ ਕਿਉਂ ਬੈਠੇ ਆ? ਉਹਦੀ ਵਿਆਜ ਖਾਨੇ ਪਏ ਹੋ ਤੁਸੀਂ। ਉਹਨੂੰ ਲਾਓ, ਲੋਕਾਂ ਵਾਸਤੇ ਆਇਆ, ਲੋਕਾਂ ਵਾਸਤੇ ਤਾਂ ਲਾਓ।
ਸੋਲਾਂ ਕਰੋੜ ਦਾ ਬਜਟ ਹੈ ਜੀ ਸਾਲ ਦਾ ਇਹਨਾਂ ਦਾ।
ਸੋਲਾਂ ਕਰੋੜ ਦਾ ਬਜਟ ਤਾਂ ਇੱਥੇ ਤਾਂ ਸਾਰਾ ਕਰੋੜ ਸਵਾ ਕਰੋੜ ਦਾ ਮਸਲਾ ਆ। ਜਦ ਇਹੀ ਨਹੀਂ, ਉਹ ਵੀ ਮੇਨ ਡਾਊਨਟਾਊਨ ਦਾ, ਜਦ ਆਪਾਂ ਉਹੀ ਨਹੀਂ ਹੱਲ ਕਰਦੇ, ਸੋਲਾਂ ਕਰੋੜ ਦਾ ਅਸੀਂ ਕੀ ਕਰਨਾ? ਸਾਨੂੰ ਤਾਂ
ਇਹ ਕਹਿੰਦੇ ਇਹ ਕਹਿੰਦੇ ਲੋਕ ਥੋੜੇ ਹੋਰ ਪਿਸ ਜਾਣ, ਫੇਰ ਕਰਾਂਗੇ ਹੱਲ, ਫੇਰ ਵੋਟਾਂ ਵੀ ਮੰਗਾਂਗੇ ਨਾਲ ਦੀ ਨਾਲ।
ਇਹ ਤਾਂ ਹੁਣ ਪਿਸ ਜਾਣ, ਮਤਲਬ ਹੁਣ ਸਾਡਾ ਇਹ ਆਟਾ ਹੀ ਬਣਾਉਣ ਨੂੰ ਫਿਰਦੇ ਆ, ਕਣਕ ਤਾਂ ਸਾਡੀ ਰਹਿਣ ਨਹੀਂ ਦੇਣੀ ਇਹਨਾਂ ਨੇ। ਚਲੋ।
ਆਟੇ 'ਚ ਮਿੱਟੀ ਪਈ ਜਾਂਦੀ ਨਾ, ਚੱਕਰ ਆ। ਚਲੋ, ਤਾਂ ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਨਹਿਰੂ ਗੇਟ ਦੇ ਨਜ਼ਦੀਕ ਤੋਂ ਦਿਖਾ ਰਹੇ ਹਾਂ। ਔਰ ਹੈ ਠੀਕ ਹੈ ਨਾ? ਹਾਂ, ਤੇ ਇਹ ਇੱਕ ਆ ਵੀਰ ਦੀ ਤਸਵੀਰ ਦਾ ਤੁਸੀਂ ਫੋਕਸ ਜ਼ਰੂਰ ਰੱਖਣਾ ਹੈ, ਪੁਲਿਸ ਪ੍ਰਸ਼ਾਸਨ ਨਾਲ ਦੀ ਨਾਲ ਜੀ।
ਕਿੱਦਾਂ ਜੀ, ਬਣ ਜਾਓ ਗੱਲ।
ਠੀਕ ਠੀਕ ਹੈ, ਠੀਕ ਹੈ, ਬਣਾਵਾਂਗੇ ਬਣਾਵਾਂਗੇ, ਡਟੇ ਹੋ ਆ।
ਥੋੜਾ ਦੱਬ ਕੇ ਰੱਖੋ ਮਾੜਾ ਜਿਹਾ ਕੰਮ ਫੇਰ ਆ।
ਦੱਸੋ ਆ
ਨਹੀਂ ਨਹੀਂ ਬਣਨੀ ਨਹੀਂ, ਇਹਨਾਂ ਨੇ ਜ਼ੋਰ ਪਾਓ, ਇਹਨਾਂ ਨੂੰ ਸਾਰਿਆਂ ਨੂੰ ਸੱਦੋ, ਫੇਰ ਹੀ ਹੈ ਗੱਲ ਬਣਨੀ।
ਜਿਹੜੀ ਗੱਲ ਕਹਿੰਦੇ ਡਟ ਕੇ।
ਹਾਂ, ਡਟ ਕੇ ਰੱਖੋ, ਖਿੱਚ ਕੇ ਰੱਖੋ ਕੰਮ।
ਚਲੋ, ਪਿੰਡਾਂ ਵਾਲਿਆਂ ਦਾ ਸਾਥ ਹੈ, ਪਿੰਡਾਂ ਵਾਲੇ।
ਮੈਂ ਕਿਹਾ ਲਾ ਜੂ ਤੇਰੇ ਤੇਰੇ ਨਾਲ ਸਾਥ ਪੱਕਾ, ਠੀਕ ਹੈ।
ਚਲੋ ਠੀਕ ਹੈ ਭਾਜੀ। ਕਿਹੜਾ ਪਿੰਡ ਆਪਣਾ?
ਹਾਂ, ਮੁਸਾਫਰੀਏ।
ਮੂਸਾਪੁਰੀਏ। ਲਵ you ਆ ਫਿਰ। ਹਾਂ, ਲਵ you ਆ ਕਹਿੰਦੇ ਭਾਜੀ। ਵਪਾਰੀ ਏਕਤਾ ਜ਼ਿੰਦਾਬਾਦ ਦੀ ਗੱਲਬਾਤ ਹੋ ਰਹੀ ਹੈ ਔਰ ਇਸ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ। ਅਗਲਾ ਅਗਲੀ ਪੇਸ਼ਕਸ਼ ਜਿਹੜੀ ਹੈ, ਅਗਲੀ ਵੀਡੀਓ ਜਿਹੜੀ ਬਹੁਤ ਜਲਦੀ, ਕੀ ਹਾਲ ਚਾਲ ਵਿੱਕੀ, ਅਗਲੀ ਵੀਡੀਓ ਜਲਦੀ ਲੈ ਕੇ ਤੁਹਾਡੇ ਰੂਬਰੂ ਹੁੰਨੇ ਆ ਔਰ ਡੀਸੀ ਸਾਹਿਬ ਨਾਲ ਗੱਲਬਾਤ ਕਰਨ। ਇਹ ਵਪਾਰੀ ਭਰਾ, ਮੈਂ ਫਿਰ ਤੋਂ ਕਹਿ ਦਿੰਦਾ, ਇਹ ਵਪਾਰੀ ਭਰਾ ਸਾਡੇ ਸ਼ਹਿਰ ਦੀ ਸ਼ਾਨ ਨੇ, ਇਹਨਾਂ ਦਾ ਸਤਿਕਾਰ ਹੈ। ਇਹਨਾਂ ਦੀ ਸ਼ਾਨ 'ਚ ਜਿਹੜੇ ਲੋਕ ਛੜਯੰਤਰ ਕਰਕੇ ਇਹਨਾਂ ਦੀ ਆਲੋਚਨਾ ਕਰਨਾ ਚਾਹੁੰਦੇ, ਉਹਨਾਂ ਨੂੰ ਸਵਾਲ ਹੈ ਕਿ ਇਹਨਾਂ ਬਿਨਾਂ ਸ਼ਹਿਰ ਕਾਹਦਾ? ਇਹ ਗੱਲ ਆਪਾਂ ਸਮਝੀਏ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਕੁਝ ਲੋਕ ਸਾਜ਼ਿਸ਼ਾਂ ਘੜਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਬੇਵਕੂਫੋ, ਇਹ ਤਾਂ ਲੋਕ ਅੱਕ ਕੇ, ਥੱਕ ਕੇ, ਪੱਕ ਕੇ, ਮਜਬੂਰੀ ਤਲੀ ਤੇ ਧਰ ਕੇ ਪ੍ਰੋਟੈਸਟ ਕਰ ਰਹੇ, ਇਹਨਾਂ ਨੂੰ ਸ਼ੌਂਕ ਥੋੜੇ ਆ। ਇਹ ਕਿਹੜਾ ਤੁਹਾਡੀਆਂ ਵੋਟਾਂ, ਜਦੋਂ ਤੁਸੀਂ ਵੋਟਾਂ 'ਚ ਲੋਕਾਂ ਨੂੰ ਪੈਸੇ ਦੇ ਕੇ ਸੱਦਦੇ ਆ, ਇਹ ਉੱਦਾਂ ਨਹੀਂ ਆਏ, ਇਹ ਅੱਕ ਕੇ ਆਏ ਆ, ਮਜਬੂਰ ਹੋ ਕੇ ਆਏ ਆ, ਵਪਾਰ ਘਟ ਗਿਆ। ਤਾਂ ਇਹਨਾਂ ਦੇ ਸ਼ਾਨ 'ਚ ਜਿਹੜੇ ਲੋਕ ਲਫ਼ਜ਼ ਜਾਣ ਬੁੱਝ ਕੇ ਅਟੈਚ ਕਰਨਾ ਚਾਹੁੰਦੇ, ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਥਾਪਨਾ। ਤੁਸੀਂ ਕਈ ਵੇਲੇ ਲੋਕ ਸੋਚਦੇ ਨੇ ਅਸੀਂ ਸਥਾਪਿਤ ਹੋ ਚੁੱਕੇ ਆ, ਰਾਜ ਤਾਂ ਉਹਨਾਂ ਦਾ ਵੀ ਨਹੀਂ ਰਿਹਾ ਜਿਹੜੇ ਕਹਿੰਦੇ ਸਾਡਾ ਰਾਜ ਕਦੇ ਛੁਪਦਾ ਨਹੀਂ। ਇੱਥੇ ਛੁਪਦਾ ਤਾਂ ਇੰਗਲੈਂਡ 'ਚ ਚੜ ਜਾਂਦਾ। ਰਾਜ ਤਾਂ ਉਹਨਾਂ ਦਾ ਵੀ ਨਹੀਂ ਰਿਹਾ। ਰਾਜ ਕਰਨਾ ਤਾਂ ਲੋਕਾਂ ਦੇ ਦਿਲਾਂ ਤੇ ਰਾਜ ਕਰੋ, ਇਹੋ ਲੋਕਾਂ ਨੂੰ ਤੰਗ ਨਾ ਕਰੋ, ਇਹੀ ਬੇਨਤੀ ਹੈ। ਅਗਲਾ ਲਾਈਵ ਜਲਦੀ ਲੈ ਕੇ ਆਨੇ। ਬਹੁਤ ਬਹੁਤ ਸ਼ੁਕਰੀਆ।